ਹੜ੍ਹ ਪੰਜਾਬ ਦੇ ਵਿੱਚ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਜਲਦ ਜਿਹੜੀ ਕਿ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਉਸ ਨੂੰ ਲੈ ਕੇ ਗਿਰਦਾਵਰੀ ਕੀਤੀ ਜਾਵੇਗੀ ਤੇ ਦੂਜੇ ਪਾਸੇ ਮੁਆਵਜ਼ਾ ਜਿਹੜਾ ਕਿ ਦੀਵਾਲੀ ਤੋਂ ਪਹਿਲਾਂ ਮਿਲ ਜਾਵੇਗਾ। ਤੇ ਅੱਜ ਆਪਣੀ ਲੀਡਰਸ਼ਿਪ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਜਿਹੜੀ ਕਿ ਚੈੱਕ ਵੰਡਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਮੰਤਰੀ ਕਟਾਰੂਚੱਕ ਵੀ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮਾਨ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਉਹ ਵਾਅਦਾ ਆਪਣਾ ਪੁਗਾ ਦਿੱਤਾ ਹੈ। ਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਨੁਕਸਾਨ ਦੀ ਪਾਈ ਪਾਈ ਹਰੇਕ ਉਸ ਪਰਿਵਾਰ ਤੱਕ ਜਾ ਕੇ ਉਹਦੀ ਨਿਸ਼ਾਨਦੇਹੀ ਕਰਾਂਗੇ, ਉਹਦੀ ਪੈਰਵੀ ਕਰਾਂਗੇ। ਔਰ ਨਾਲ ਉਹਨਾਂ ਨੇ ਇੱਕ ਵੱਡੀ ਗੱਲ ਉਦੋਂ ਕਹੀ ਸੀਗੀ ਕਿ ਦੀਵਾਲੀ ਤੋਂ ਪਹਿਲੇ ਪਹਿਲੇ ਜਿਹੜਾ ਰੋਸ਼ਨੀਆਂ ਦਾ ਤਿਉਹਾਰ ਸਾਡੇ ਭਾਰਤ ਦੀ ਸੰਸਕ੍ਰਿਤੀ ਦੇ ਅੰਦਰ ਬਹੁਤ ਵੱਡਾ ਫੈਸਟੀਵਲ ਹੈ ਦੀਵਾਲੀ, ਕਿ ਅਸੀਂ ਦੀਵਾਲੀ ਤੋਂ ਪਹਿਲੇ ਪਹਿਲੇ ਉਹਨਾਂ ਲੋਕਾਂ ਦੇ ਮਨਾਂ ਨੂੰ ਠੰਡੇ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਜ਼ਖਮਾਂ ਤੇ ਮਲਮ ਪੱਟੀ ਲਾਉਣ ਦਾ ਕੰਮ ਕਰਾਂਗੇ ਜਿਨ੍ਹਾਂ ਦਾ ਵੱਡਾ ਨੁਕਸਾਨ ਇਹਨਾਂ ਹੜ੍ਹਾਂ 'ਚ ਹੋਇਆ। ਬਹੁਤ ਸਾਰੇ ਲੋਕ ਮੈਨੂੰ ਵੀ ਉਦੋਂ ਮਿਲਦੇ ਰਹੇ ਆ, ਅਸੀਂ ਤੁਹਾਡੀ 'ਚ ਰਹੇ ਆ ਵੀਹ ਪੱਚੀ ਦਿਨ, ਔਰ ਉਸ ਦਿਨ ਜਦੋਂ ਪੱਚੀ ਤਰੀਕ ਨੂੰ ਸਵੇਰ ਸਾਰ ਜਦੋਂ ਤੁਸੀਂ ਟੁੱਟੀ ਆ ਕੋਲੀਆਂ ਅੱਡੇ ਵਾਲੀ, ਉਸ ਤੋਂ ਦਸ ਘੰਟੇ ਪਹਿਲੋਂ ਅਸੀਂ, ਮੈਂ, ਡੀਸੀ ਸਾਹਿਬ ਸਾਰੇ ਉਹ ਗੁੱਜਰਾਂ ਦੇ ਪਰਿਵਾਰ, ਤੀਹ ਪਰਿਵਾਰ ਜਿਨ੍ਹਾਂ ਨੂੰ ਅਸੀਂ ਕੱਢ ਕੇ ਗਏ ਆ, ਉਹਨਾਂ ਦੇ ਪੱਖੇ ਸੰਦੂਕ ਅਸੀਂ ਆਪ ਲੱਦੇ ਰੇੜਿਆਂ ਤੇ, ਨਹੀਂ ਤੇ ਉਹ ਤੀਹ ਦੇ ਤੀਹ ਪਰਿਵਾਰ ਜਿਹੜੇ ਆ ਉਹ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋ ਜਾਂਦੇ। ਇੱਕ ਪਰਿਵਾਰ ਸਾਡੇ ਕੱਢਣ ਤੋਂ ਬਾਵਜੂਦ ਵੀ ਰਾਤ ਨੂੰ ਆ ਗਿਆ ਉੱਥੇ ਬੱਚੇ ਲੈ ਕੇ, ਇੱਕ ਮਾਤਾ, ਉਹ ਤਿੰਨ ਬੱਚੇ ਤੇ ਇੱਕ ਮਾਤਾ ਉਹ ਸਾਡੀ ਗੁਜ਼ਰ ਗਈ ਜਿਹੜੀ ਵਾਪਸ ਆ ਗਏ ਸਨ। ਸੋ ਹੁਣ ਸਾਡੀ ਅਗਲੀ ਡਿਊਟੀ ਹੈ ਕਿ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ, ਪਹਿਲੀ ਕੜੀ ਵਜੋਂ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਸ਼ੁਰੂ ਕੀਤਾ। ਤੇ ਮੈਂ ਪਿਛਲੇ ਪੈਂਤੀ ਛੱਤੀ ਸਾਲਾਂ ਤੋਂ ਇਸ ਰਾਜਨੀਤਿਕ ਫੀਲਡ ਦੇ ਅੰਦਰ ਸਰਗਰਮੀ ਨਾਲ ਕੰਮ ਕਰ ਰਿਹਾ ਔਰ ਇਹ ਨਹੀਂ ਕਿ ਮੇਰੀ ਸਰਕਾਰ ਆ, ਮੇਰਾ ਮੁੱਖ ਮੰਤਰੀ ਆ, ਮੈਂ ਤਾਂ ਇਹ ਗੱਲ ਕਹਿ ਰਿਹਾ। ਅਸੀਂ ਉੱਚੀ ਬਾਂਹ ਕਰਕੇ ਕਹਿੰਦੇ ਆ ਕਿ ਪਹਿਲੀ ਸਰਕਾਰ ਆ ਜਿਹਨੇ ਮਹੀਨੇ ਦੇ ਵਿੱਚ ਵਿੱਚ ਲੋਕਾਂ ਨੂੰ ਮੁਆਵਜ਼ਾ ਦੇਣਾ ਸ਼ੁਰੂ ਕੀਤਾ ਪੰਜਾਬ ਦੇ ਅੰਦਰ। ਨਹੀਂ ਤੇ ਮਹੀਨਿਆਂ ਬੱਧੀ ਫਲਾਣੇ ਦਫ਼ਤਰ ਜਾਓ, ਫਲਾਣੇ ਕੋ ਮਿਲੋ, ਲੀਡਰ ਦੀ ਸਿਫਾਰਸ਼ ਪਾਓ ਤੇ ਬਹੁਤ ਸਾਰੇ ਲੋਕਾਂ ਨਾਲ ਪੱਖਪਾਤ ਹੁੰਦਾ ਸੀਗਾ। ਬੰਦੇ ਦੀ ਪਾਰਟੀ, ਬੰਦੇ ਦਾ ਧੜਾ ਦੇਖ ਕੇ ਮੁਆਵਜ਼ਾ ਮਿਲਦਾ ਸੀ। ਸੋ ਇਹ ਪਾਣੀ ਵਰਗਾ ਨਿੰਬਲਾ ਕੰਮ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਵੀ ਜਿਹਦਾ ਨੁਕਸਾਨ ਹੋਇਆ ਉਹ ਸਾਡਾ ਸਾਡੇ ਜ਼ਿੰਮੇ ਹੈ ਔਰ ਅੱਜ ਸ਼ੁਰੂਆਤ ਕੀਤੀ ਹੈ ਹਲਕੇ ਭੋਏ 'ਚ। ਪਰਸੋਂ ਮਾਨਯੋਗ ਮੁੱਖ ਮੰਤਰੀ ਜੀ ਨੇ ਅੰਮ੍ਰਿਤਸਰ ਜ਼ਿਲ੍ਹੇ 'ਚ ਸ਼ੁਰੂਆਤ ਕੀਤੀ ਸੀਗੀ, ਪੰਜ ਸੌ ਸੱਤਰ ਕਰੋੜ ਰੁਪਈਆ ਮੁਆਵਜ਼ਾ ਵੰਡਿਆ। ਪਹਿਲੀ ਕੜੀ ਵਜੋਂ ਦੇ ਰਹੇ ਹਾਂ ਫਸਲਾਂ ਦਾ ਮੁਆਵਜ਼ਾ। ਤੇ ਇਸ ਤੋਂ ਬਾਅਦ ਸ਼ੁਰੂ ਹੋਣਾ ਜਿਹੜੇ ਪਸ਼ੂ ਮਰੇ ਆ ਜਾਂ ਜਿਨ੍ਹਾਂ ਦੇ ਘਰ ਢੱਠੇ ਆ, ਉਹ ਵੀ ਨਾਲ ਦੀ ਨਾਲ ਲਿਸਟਾਂ ਬਣ ਰਹੀਆਂ। ਸੋ ਮੇਰੇ ਵਿਧਾਨ ਸਭਾ ਭੋਏ ਦੇ ਜਾਂ ਪਠਾਨਕੋਟ ਜ਼ਿਲ੍ਹੇ ਦੇ ਇੱਕੀ ਪਿੰਡ ਜਿਨ੍ਹਾਂ ਨੂੰ ਦੀਵਾਲੀ ਤੋਂ ਪਹਿਲੇ ਪਹਿਲੇ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਸੀ। ਵੈਸੇ ਤਾਂ ਪਿੰਡ
ਇੱਕ ਸੌ ਗਿਆਰਾਂ ਟੋਟਲ।
ਇੱਕ ਸੌ ਗਿਆਰਾਂ ਪਿੰਡ ਨੇ ਪੂਰੇ ਜ਼ਿਲ੍ਹੇ 'ਚ, ਜਿਹਦੇ ਵਿੱਚ ਲਗਭਗ ਅੱਸੀ ਪਿੰਡ ਜਿਹੜੇ ਅੱਸੀ ਬਿਆਸੀ ਪਿੰਡ ਮੇਰੇ ਸਾਡੇ ਭੋਆ ਹਲਕੇ ਦੇ ਆ। ਉਹਨਾਂ ਅੱਸੀ ਪਿੰਡਾਂ ਦੇ ਵਿੱਚੋਂ ਉੱਨੀ ਪਿੰਡਾਂ ਨੂੰ ਮੁਆਵਜ਼ਾ ਰਾਸ਼ੀ ਦੀ ਜਿਹੜੀ ਰਕਮ ਹੈ ਦੀਵਾਲੀ ਤੋਂ ਪਹਿਲੇ ਪਹਿਲੇ ਮਿਲ ਜਾਣੀ ਹੈ। ਯਾਨੀ ਅੱਜ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ। ਸੋ ਅੱਜ ਇਕੱਤੀ ਲੱਖ ਰੁਪਈਆ ਜਿਹੜਾ ਤਿੰਨ ਪਿੰਡ ਨੇ ਭੋਪਾਲਪੁਰ, ਨਿਆਲ ਤੇ ਕਾਂਸੀ ਬਾਰਵਾ, ਇੱਕ ਸੌ ਤੀਹ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਇਕੱਤੀ ਲੱਖ ਰੁਪਈਆ ਅੱਜ ਅਸੀਂ ਇਹ ਚੈੱਕ ਦੇਣੇ ਆ। ਔਰ ਆਉਣ ਵਾਲੇ ਦਿਨਾਂ 'ਚ ਚਾਹੇ ਬਮਿਆਲ ਹੈ, ਚਾਹੇ ਢਿੰਡਾ, ਚਾਹੇ ਤਾਸ ਹੈ, ਮਾਖਨਪੁਰ ਹੈ, ਕੱਲੇ ਕੱਲੇ ਪਿੰਡ ਅੱਸੀ ਪਿੰਡ ਨੇ ਜਿਨ੍ਹਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਬਣਦਾ ਜਿਹੜਾ ਦੇਣਾ। ਤੇ ਤੁਹਾਨੂੰ ਚੇਤੇ ਹੋਣਾ ਕਿ ਵਿਧਾਨ ਸਭਾ ਦਾ ਦੋ ਦਿਨ ਦਾ ਸੈਸ਼ਨ ਬੁਲਾਇਆ ਚੰਡੀਗੜ੍ਹ, ਸਿਰਫ ਹੜ੍ਹਾਂ ਦੇ ਜਿਹੜੇ ਨੁਕਸਾਨ ਦੀ ਭਰਪਾਈ ਦੇ ਮਾਪਦੰਡ ਸਨ ਉਹਨਾਂ ਨੂੰ ਬਦਲਣ ਦੇ ਲਈ। ਮਿਸਾਲ ਦੀ ਤੌਰ ਤੇ ਪਹਿਲੋਂ ਅਠਾਰਾਂ ਸੌ ਰੁਪਈਆ ਮਿਲਦਾ ਜਿਹਦਾ ਘਰ ਢੱਠਿਆ ਹੁੰਦਾ ਸੀਗਾ, ਹੁਣ ਉਹ ਬਦਲ ਕੇ ਚਾਲੀ ਹਜ਼ਾਰ, ਜਿਹੜਾ ਅੱਧਾ ਜਿਹੜਾ ਪੂਰਾ ਢੱਠਿਆ ਘਰ ਉਹਨੂੰ ਇੱਕ ਲੱਖ ਤੇ।